ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਸਾਫੂ ਵਾਲੇ ਦੇ ਵਿੱਚ। ਸਾਫੂ ਵਾਲਾ ਪਿੰਡ ਜ਼ਿਲ੍ਹੇ ਮੋਗੇ ਦਾ ਪਿੰਡ ਆ, ਡਰੋਲੀ ਭਾਈ ਗਵੰਦਾ ਗਵੰਡੀ ਪਿੰਡ ਆ ਤੇ ਲੱਖੇ ਵੀਰ ਦੇ ਕੋਲੇ ਇਸ ਟਾਈਮ ਮੈਂ ਮੌਜੂਦ ਆ। ਮਿੱਤਰੋ, ਤੁਹਾਨੂੰ ਜਿਹੜੀ ਵੱਛੀ ਵਿਖਾਉਣੀ ਆ, ਸਾਹਮਣੇ ਦੇਖਦੇ ਪਏ ਆ, ਗੱਬਣ ਚੈੱਕ ਪਾਸ, ਨਸਲ ਵੱਲੋਂ, ਬਰੀਡ ਵੱਲੋਂ, ਪਲੀ ਸਾਂਭਣ ਵੱਲੋਂ, ਵਜਨ ਵੱਲੋਂ ਕਿਆ ਬਾਤ ਚੀਜ਼ ਆ। ਜੇ ਕਿਸੇ ਭਰਾ ਨੇ ਘਰੇ ਤਿਆਰ ਕਰਨੀ ਆ, ਉਹਦੇ ਲਈ ਲਾਹੇਵੰਦ ਚੀਜ਼ ਆ। ਕਰਦੇ ਆ ਗੱਲਬਾਤ ਆਪਾਂ ਬਾਈ ਦੇ ਨਾਲ, ਕਿੰਨੇ ਚਿਰ ਦੀ ਗੱਬਣ ਆ, ਕੀ ਬਾਈ ਮੁੱਲ ਕਰਦਾ, ਆਓ ਤੁਹਾਡੇ ਨਾਲ ਸਾਰੀ ਜਾਣਕਾਰੀ ਸਾਂਝੀ ਕਰਦੇ ਆ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਈ।
ਲੱਖੇ ਵੀਰੇ, ਹੋਰ ਸਿਹਤਾਂ ਬਾਈ?
ਬਹੁਤ ਵਧੀਆ ਬਈ, ਤੁਸੀਂ ਦੱਸੋ।
ਠੀਕ ਹੈ, ਠੀਕ ਹੈ ਵੀਰੇ। ਤੇ ਲੱਖੇ ਬਾਈ, ਵੈੜ ਫਿਰ ਕਿੰਨੇ ਚਿਰ ਦੀ ਗੱਭਣ ਆ ਬਾਈ?
ਇਹ ਵੀਰੇ 4 ਮਹੀਨਿਆਂ ਦੀ ਗੱਬਣ ਆ ਗਈ ਤੇ ਇਹਨੂੰ ਆ ਦੂਜਾ 21 ਤਰੀਕ ਤੋਂ ਪੰਜਵਾਂ ਮਹੀਨਾ ਲੱਗ ਜਾਣਾ।
ਆ ਜਿਹੜੀ 21 ਤਰੀਕ ਤੋਂ ਪੰਜਵਾਂ ਮਹੀਨਾ ਲੱਗ ਜੂ, ਯਾਨੀ ਕਿ ਅੱਜ 16 ਹੋ ਗਈ ਤੇ ਪੰਜਾਂ ਦਾ।
ਹਾਂ, 5 ਕੁ ਦਿਨ ਘੱਟ ਆ ਬਈ।
ਠੀਕ ਆ ਬਾਈ।
ਹਾਂ ਬਈ।
ਤੇ ਬਾਈ ਫਿਰ ਇਹਦੀ ਮਾਂ ਦਾ ਦੁੱਧ ਦੱਧ ਕਿੰਨਾ ਕੁ ਸੀ?
ਇਹਦਾ ਯਾਰ ਮਾਂ ਦਾ ਵੀਰੇ 23 24 ਲੀਟਰ ਆ।
ਠੀਕ ਆ ਬਾਈ, ਠੀਕ ਆ ਵੀਰੇ। ਤੇ ਇਹ ਦੰਦੋਂ ਕਿਵੇਂ ਕਿਵੇਂ ਹੋ ਗਈ ਬਾਈ?
ਹਾਂ ਬਈ, ਚਾਰ ਦੰਦ ਆ।
ਚਾਰ ਦੰਦ ਆ। ਇੱਕ ਗੱਲ ਆ, ਡਬਲ ਗਾਂ ਵੱਡੀ ਵਧੀਆ ਬੈਡ ਬਣ ਜੂ, ਤਿਆਰ ਹੋ ਜੂ ਹਨਾ ਬਾਈ?
ਹਾਂ ਹਾਂ ਬਈ। ਹਾਂ ਬਈ।
ਸਾਂਭਣ ਵਾਲੇ ਲਈ ਲਾਹੇਵੰਦ ਚੀਜ਼ ਆ ਹਨਾ।
ਹਾਂ ਬਈ।
ਠੀਕ ਆ ਵੀਰੇ, ਕੀ ਰੇਟ ਰਹੂਗਾ ਬਾਈ?
ਬਈ 37,000 ਰੁਪਈਆ।
37,000 ਰੁਪਏ। ਲਾਡ ਪਿਆਰ ਥੋੜਾ ਜਿਹਾ ਕਰ ਦੇਂਗਾ, ਰੇਟ ਤੇਰਾ ਠੀਕ ਆ ਭਰਾ।
ਹਾਂ ਬਈ।
ਤੋਰ ਦੇ ਬਾਈ, ਕੱਢ ਦੇ ਬਾਹਰ। ਲੈ ਵੀ ਮਿੱਤਰੋ, ਪਹਿਲਾ ਸੂਆ ਸੂਗੀ ਤੇ ਚਾਰ ਦੰਦ ਦਾ ਗੱਭਣ ਚੈੱਕ ਪਾਸ ਆ, 4 ਮਹੀਨਿਆਂ ਦੀ।
ਪੱਕੇ ਪੱਕੇ ਤੋਰੋ। ਉਧਰ ਕੇ ਇੱਧਰ।
ਪੰਜਵਾਂ ਮਹੀਨਾ ਨੂੰ 21 ਤਰੀਕ ਤੋਂ ਲੱਗ ਜਾਣਾ, ਅੱਜ 16 ਤਰੀਕ ਨੂੰ ਇਹ ਕੈਮਰੇ ਦੀ ਅੱਖ 'ਚ ਕੈਦ ਹੁੰਦੀ ਪਈ ਆ ਤੇ 21 ਤਰੀਕ ਨੂੰ ਲੱਗ ਜਾਣਾ ਵਾ ਪੰਜਵਾਂ ਮਹੀਨਾ। ਜਾਣੀ ਕਿ ਕਹਿਣ ਤੋਂ ਭਾਵ ਇਹ ਆ ਵੀ 5 ਕੁ ਮਹੀਨੇ ਤੁਹਾਨੂੰ ਸਾਂਭਣੀ ਪੈਣੀ ਆ, 5 ਕੁ ਮਹੀਨੇ ਤੁਹਾਨੂੰ ਪੱਠੇ ਪਾਉਣੇ ਪੈਣੇ ਆ ਕਰਮ ਵਾਲੀ ਨੂੰ।
ਇੱਥੇ ਬੰਦ, ਉੱਥੇ ਬੰਦ।
ਗਾਂ ਤੁਹਾਡੇ ਘਰੇ ਚੰਗੀ ਵਹਿੜ ਮੰਨ ਲਓ ਤਿਆਰ ਹੋ ਜੂਗੀ। ਦੁੱਧ ਬਾਹਲਾ ਨਹੀਂ ਤਾਂ ਯਾਰ ਜਿਵੇਂ ਮੰਨ ਲਓ ਵਹਿੜ ਦਾ ਢਾਂਚਾ ਵਾ, ਜਿਵੇਂ ਵਹਿੜ ਦੀ ਮਜ਼ਬੂਤੀ ਆ, 18-20 ਕਿਲੋ ਵਾਲੀ ਗਾਂ ਇਹਨੂੰ ਪਹਿਲੇ ਸੂਏ ਬਣਨਾ ਚਾਹੀਦਾ।
ਹੱਥ ਤੋਂ ਮਾਰ।
ਠੰਡੀ ਠੁੰਡੀ ਚੰਗੀ ਆ, ਥਣ ਚੰਗਾ ਵਾ।
ਲੈ।
ਫਿਰ ਵੇਖ ਲਾਏ ਪਈ ਹੋਈ ਆ, ਝੋਲੀ ਪੱਟੀ ਹੋਈ ਆ। ਚੈੱਕ ਕਰਾਈ ਹੋਈ ਆ ਵੀਰੇ ਆਪਣੀ ਬਾਈ?
ਪੂਛ ਪਾਸੇ ਕਰੇ ਮੜੀ। ਹਾਂ ਹਾਂ ਬਈ, ਚੈੱਕ ਕਰਾ ਕੇ ਠੰਡਾ ਟੀਕਾ ਲਵਾਇਆ ਬਈ।
ਟੀਕਾ ਲਵਾਇਆ ਹੋਇਆ ਇੱਥੋਂ ਚੈੱਕ ਕਰਵਾ ਕੇ।
ਹਾਂ ਹਾਂ ਬਈ, ਆਪਾਂ ਚੈੱਕ ਕਰਾ ਕੇ ਦੇਣੀ ਜਿਹਨੇ ਲੈਣੀ ਆ।
ਠੀਕ ਆ ਬਾਈ। ਲੈ ਵੀ ਲੱਖੇ ਵੀਰੇ, ਨੰਬਰ ਦਈ ਕਰਾਂ ਦੀ ਭਰਾ।
62832 ਬਾਈ 98231।
6283298232 ਹੈ, 98231।
98231 ਬਾਈ। ਹਾਂ ਬਈ।
ਇੱਕ ਵਾਰੀ ਹੋਰ ਆਉਣ ਦੇ।
62832 ਬਾਈ 98231।
6283298231, 6283298231 ਬਾਈ ਦਾ ਨੰਬਰ ਆ।
ਹਾਂ ਬਈ।
ਪਿੰਡ ਆ ਜਿਹੜਾ ਸਾਫੂ ਵਾਲਾ, ਜ਼ਿਲ੍ਹਾ ਵਾ ਮੋਗਾ, ਲੱਖਾ ਬਾਈ ਦਾ ਨਾਮ ਆ। ਗੱਲਬਾਤ ਲਈ ਬਾਈ ਨਾਲ ਸੰਪਰਕ ਕਰ ਲਿਓ। ਬੈਠ ਦਿਖਾਤੀ, ਅਗਲੀ ਕਾਰਵਾਈ ਤੁਹਾਡੇ ਹੱਥ ਆ, ਮੇਰੀ ਤਾਂ ਨਿਆਣੀ ਮਾਤਾ। ਧੰਨਵਾਦ।